ਰਿਸ਼ੀ ਨਗਰ ਦੇ ਨਾਲ XYZ block ਹੈ। ਇਹ 1980 ਵਿੱਚ ਅਲਾਟਮੈਂਟ ਹੋਈ ਸੀ ਲੋਕਾਂ ਦੀ। ਅੱਜ ਤੱਕ ਉਹਨਾਂ ਦੀਆਂ... ਪਹਿਲਾਂ ਤਾਂ ਸਾਰੇ ਪ੍ਰੈਸ ਦੇ ਭਰਾਵਾਂ ਨੂੰ ਮੇਰਾ ਸਤਿ ਸ਼੍ਰੀ ਅਕਾਲ। ਮੈਂ ਪਹਿਲਾਂ ਤੁਹਾਡੇ ਪ੍ਰੈਸ ਦੇ ਥਰੂ ਇੱਕ ਚੀਜ਼ ਕਹਿਣਾ ਚਾਹੁੰਦਾ ਸਾਰੇ ਆਪਣੇ ਸ਼ਹਿਰ ਵਾਲਿਆਂ ਨੂੰ ਵੀ, ਖਬਰ ਆਂਦੀ ਹੈ, ਉਹਨੂੰ ਪਹਿਲਾਂ ਚੈੱਕ ਕਰ ਲੈਣ ਸੋਸ਼ਲ ਮੀਡੀਆ ਤੇ, ਤਾਂ ਅੱਗੇ ਭੇਜਣ। ਮੈਂ ਜਿੱਥੇ ਵੀ ਜਾਂਦਾ, ਕਿਸੇ ਵੀ ਮੀਟਿੰਗ 'ਚ, ਕਿਸੇ ਵੀ ਪ੍ਰੈਸ 'ਚ, ਪਹਿਲਾਂ ਇਹ ਕਹਿਣਾ, ਇਹ ਅੱਗੇ ਸਪਰੈਡ ਨਾ ਕਰੋ, ਅਫਵਾਹਾਂ ਬਹੁਤ ਫੈਲ ਰਹੀਆਂ, ਅਫਵਾਹਾਂ ਇਸ ਵੇਲੇ ਆਪਾਂ ਨੂੰ ਨੁਕਸਾਨ ਕਰਾਂਗੀਆਂ। ਹੁਣ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਇਹ ਬੁਲਾਈ ਗਈ ਹੈ, XYZ block ਹੈਗੇ, ਜੇ ਤੁਹਾਨੂੰ ਪਤਾ ਹੋਵੇ, ਰਿਸ਼ੀ ਨਗਰ ਦੇ ਨਾਲ XYZ block ਹੈ। ਇਹ 1980 ਵਿੱਚ ਅਲਾਟਮੈਂਟ ਹੋਈ ਸੀ ਲੋਕਾਂ ਦੀ। ਅੱਜ ਤੱਕ ਉਹਨਾਂ ਦੀਆਂ ਰਜਿਸਟਰੀਆਂ ਨਹੀਂ ਹੋਈਆਂ। ਹੁਣ ਮੈਂ ਤੁਹਾਨੂੰ ਉਹ ਜਿਹੜੇ ਉੱਥੇ ਦੇ ਹੈਗੇ 2016 ਦੇ ਆਸ-ਪਾਸ ਫਲੈਟ ਹੈਗੇ ਔਰ ਉਹਨਾਂ ਲਈ ਅਸੀਂ ਇੱਕ ਹੈਲਪ ਡੈਸਕ ਬਣਾਉਣ ਲੱਗੇ ਆ ਸੋਮਵਾਰ ਤੋਂ ਲੁਧਿਆਣਾ ਇੰਪਰੂਵਮੈਂਟ ਟਰਸਟ ਦੇ ਦਫ਼ਤਰ ਵਿੱਚ। ਉਸ ਹੈਲਪ ਡੈਸਕ ਵਿੱਚ ਜਿੰਨੇ ਵੀ ਉੱਥੇ ਰਹਿਣ ਵਾਲੇ ਹੈਗੇ 2016 ਫਲੈਟਾਂ 'ਚ, ਉਹ ਜਾਣ। ਕੁਝ ਨੂੰ ਅਲਾਟਮੈਂਟ ਹੋਈ ਹੋਈ ਹੈ, ਕੁਝ ਵੈਸੇ ਹੀ ਬੈਠੇ ਆ ਉੱਥੇ ਬਗੈਰ ਅਲਾਟਮੈਂਟ। ਜਿਨ੍ਹਾਂ ਨੂੰ ਤਾਂ ਅਲਾਟਮੈਂਟ ਹੋਈ ਹੋਈ ਹੈ, ਉਹ ਉਹਨਾਂ ਦੇ ਕਾਗਜ਼ ਪੱਤਰ ਉੱਥੇ ਹੁੰਦੇ ਆ, ਉਹ ਜਾਣ ਆਪਣੇ ਜਿਹੜੇ ਕੋਈ ਪੈਸੇ ਜਮ੍ਹਾਂ ਹੋਣ ਵਾਲੇ ਆ, ਜਿਹੜੇ OTS ਸਰਕਾਰ ਨੇ ਪਿੱਛੇ ਕਿਹਾ, ਉਹ ਆਲਮੋਸਟ ਕਿਸੇ ਦੇ 40%, ਕਿਸੇ ਦੇ 50%, ਕਿਸੇ ਦੇ ਵੱਧ ਮਾਫ ਹੋ ਚੁੱਕੇ ਆ, ਉਹ ਜਮ੍ਹਾਂ ਕਰਾਉਣ ਤੇ ਆਪਣੀ ਰਜਿਸਟਰੀ ਦੀ ਫਾਰਮੈਲਿਟੀ ਪੂਰੀ ਕਰਕੇ ਕਰਾ ਦੇਣ। ਜਿਹੜੇ ਉੱਦਾਂ ਬੈਠੇ ਆ ਔਰ ਜਿਨ੍ਹਾਂ ਦੀ ਅਲਾਟਮੈਂਟ ਨਹੀਂ ਹੋਈ ਹੋਈ, ਉਹਨਾਂ ਲਈ ਵੀ ਇੱਕ ਚੰਗੀ ਖਬਰ ਹੈ। ਉਹ ਖਬਰ ਇਹ ਹੈ ਕਿ ਉਹ ਜਿਹੜੇ 12 ਸਾਲ ਤੋਂ ਉੱਪਰ ਬੈਠੇ ਆ ਉੱਥੇ, ਉਹ ਆਪਣਾ, ਇਹ ਮੈਂ ਤੁਹਾਨੂੰ 10 ਕਾਗਜ਼ ਦਿਖ ਰਿਹਾ, ਉਹਦੇ ਵਿੱਚੋਂ ਕੋਈ ਵੀ ਕਾਗਜ਼ ਲੈ ਜਾਣ ਜਿਹੜਾ ਪ੍ਰੂਵ ਕਰੇ ਕਿ ਉਹ 12 ਸਾਲ ਤੋਂ ਉੱਪਰ ਉੱਥੇ ਬੈਠੇ ਆ, ਉੱਥੇ ਰਹਿ ਰਹੇ ਆ। ਉਹਦੇ ਚ voter identity card, Aadhaar card, driving licence, bank ਦੀ ਪਾਸਬੁੱਕ, ਵਹੀਕਲ ਰਜਿਸਟ੍ਰੇਸ਼ਨ ਸਰਟੀਫਿਕੇਟ, ਕੋਈ ਸੇਲ ਟੈਕਸ ਦੀ ਜੇ ਕਿਸੇ ਕੋਲ ਰਜਿਸਟ੍ਰੇਸ਼ਨ ਹੈਗੀ, ਵੈਟ ਦੀ, GST, sale tax, GST ਦੀ ਤਾਂ ਮੈਨੂੰ ਲੱਗਦਾ 12 ਸਾਲ ਪੁਰਾਣੀ ਹੋਣੀ ਨਹੀਂ, ਬਾਕੀ ਜਿਹੜੀਆਂ ਹੋਰ ਕੋਈ ਵੀ ਹੋਵੇ, ਇਲੈਕਟ੍ਰਿਸਿਟੀ ਮੀਟਰ ਦਾ connection, water supply connection, ration card, ਹੋਰ ਕੋਈ ਵੀ ਡਾਕੂਮੈਂਟ ਜਿਹੜਾ ਕੋਈ ਗਵਰਨਮੈਂਟ ਦਾ ਹੋਵੇ, ਜਿਹੜਾ ਵੈਲਿਡ ਹੋਵੇ, ਉਹ ਲੈ ਜਾਣ, ਜਿਹੜਾ ਦਿਖਾਵੇ ਕਿ 12 ਸਾਲ ਪਹਿਲਾਂ ਇਹ ਰਹਿ ਰਿਹਾ।
ਕੋਈ ਇੱਕ ਇਹਨਾਂ 'ਚ ਕੋਈ ਇੱਕ ਕਿ ਸਾਰੇ?
ਇੱਕ, ਸਿਰਫ ਇੱਕ, ਸਿਰਫ ਇੱਕ ਕੋਈ ਵੀ ਇਹਨਾਂ ਵਿੱਚੋਂ ਲੈ ਜਾਵੇ।
ਔਰ ਜਿਹਦੇ ਵਿੱਚ ਫੋਟੋ ਆਈਡੀ ਨਹੀਂ ਹੋਊਗੀ, ਉਹਦੀ ਵੈਰੀਫਿਕੇਸ਼ਨ ਸਾਡੇ ਕਾਉਂਸਲਰ ਸਾਹਿਬ ਬੈਠੇ ਆ, ਮਨੀਸ਼ ਸ਼ਾਹ ਜੀ ਬੈਠੇ ਆ, ਨਵਦੀਪ ਬੈਠਾ ਹੈ। ਇਹ Z block Navdeep ਚ ਆਂਦਾ, XY ਇਹਨਾਂ ਦੇ ਆਂਦਾ। ਇਹ ਕਹਿ ਦੇਣਗੇ ਕਿ ਇਹ ਬੰਦਾ ਹੈਗਾ, ਉੱਥੇ ਵੈਰੀਫਾਈ ਕਰਕੇ ਉਹਨਾਂ ਦੀ ਰਜਿਸਟਰੀ ਹੋ ਜਾਊਗੀ। ਜੋ ਉਸ ਹਿਸਾਬ ਨਾਲ ਪੈਸੇ ਜਿਨ੍ਹਾਂ ਨੂੰ ਅਲਾਟ ਹੋਇਆ, ਉਨੇ ਕੁ ਪੈਸੇ ਬਣਨਗੇ। ਜੋ ਪੈਸੇ ਹੈਗੇ ਉਹ ਜਮ੍ਹਾਂ ਕਰਾਉਣ ਤੇ ਉਹ ਵੀ ਮਾਲਕ ਬਣ ਜਾਣਗੇ ਆਪਣੀ ਜਗ੍ਹਾ ਦੇ। ਸੋ ਇਹ ਹੈਗਾ, ਇਹਦੇ ਵਿੱਚ ਜੇ ਤੁਹਾਡੇ ਕਿਸੇ ਦੇ ਸਵਾਲ ਹੈ, ਮਤਲਬ ਇੰਨੀ ਦੇਰ ਪੁਰਾਣਾ ਇਹਨਾਂ ਦਾ ਮੁੱਦਾ ਸੀ, ਉਹ ਅਸੀਂ ਕਰ ਰਹੇ ਹੈਗੇ ਆ। ਜਿਹੜੇ ਤਾਂ ਅਲਾਟ ਹੋਏ ਹੋਏ, ਉਹਨਾਂ ਦੀ ਰਜਿਸਟਰੀ ਇੱਕਦਮ ਹੋ ਜਾਣਗੀਆਂ। ਜਿਹੜੇ ਦੂਜੇ ਹੈਗੇ, ਉਹਨਾਂ ਦੀ ਵੈਰੀਫਿਕੇਸ਼ਨ ਤੋਂ ਬਾਅਦ ਰਜਿਸਟਰੀ ਦਾ ਪ੍ਰੋਸੈਸ ਹੋ ਜਾਏਗਾ। ਇਹ ਫੈਸਲਾ ਸਰਕਾਰ ਲੈ ਚੁੱਕੀ, ਲੁਧਿਆਣਾ ਇੰਪਰੂਵਮੈਂਟ ਟਰਸਟ ਲੈ ਚੁੱਕਾ ਹੈ।
ਸਰ, ਕਿੰਨੀ ਫੈਮਿਲੀਜ਼ ਉੱਥੇ ਰਹਿ ਰਹੀਆਂ?
ਇਹ 2016 ਫਲੈਟ ਹੈ, ਸਾਰੇ ਹੀ ਲੱਗੇ ਹੋਏ।
ਸਾਰੇ ਲੱਗੇ?
ਹਾਂਜੀ।
ਤੇ ਉਹਦੇ ਵਿੱਚੋਂ ਕਿੰਨੇ ਜਿਹੜੇ ਅਲੋਟਡ ਨੇ ਆਲਰੇਡੀ ਤੇ ਕਿੰਨੇ ਬਗੈਰ ਉਹਦੇ?
ਜਿਹੜੇ ਅਲੋਟਡ ਹੈਗੇ ਆ ਉਹ, ਹਾਂਜੀ, 25% ਅਲਾਟ ਹੈ, 75% ਉੱਦਾਂ ਰਹਿ ਰਹੇ।
ਹੈ ਤੁਹਾਡੇ 12 ਸਾਲ ਰਹਿੰਦੇ ਹੋਗੇ ਜੀ?
12 ਸਾਲ ਹੋ ਗਏ ਹੋਣੇ ਚਾਹੀਦੇ ਆ ਉੱਥੇ ਰਹਿੰਦੇ। ਜਿਹੜੇ ਕੋਈ ਬਾਹਰੋਂ ਆਏ ਸੀ, ਉਸ ਵੇਲੇ ਉੱਥੇ ਖਾਲੀ ਸੀ ਫਲੈਟ, ਉਦੋਂ ਰਹਿਣ ਲੱਗ ਪਏ ਤੇ ਉਹ 12 ਸਾਲ ਦਾ ਇੱਕ ਪ੍ਰੂਫ ਚਾਹੀਦਾ ਹੈ। ਸਾਰੇ ਕਾਗਜ਼ਾਂ ਚੋਂ ਕੋਈ ਵੀ ਇੱਕ ਪ੍ਰੂਫ ਦੇ ਦੇਣਗੇ, ਅਸੀਂ 12 ਸਾਲ ਦੇ ਰਹਿ ਰਹੇ ਹਾਂ। ਜੇ ਉਹ ਫੋਟੋ ਆਈਡੀ ਨਾ ਹੋਇਆ, ਉਹਦਾ ਕੋਈ ਨਾ ਕੋਈ ਵੈਰੀਫਿਕੇਸ਼ਨ ਕਰਾਣੀ ਪਏਗੀ ਕਿ ਉਹ ਠੀਕ ਹੈ ਪ੍ਰੂਫ ਔਰ ਇਹ ਵਾਕਈ ਉਸ ਬੰਦੇ ਦਾ ਤੇ ਉਹਦੀ ਰਜਿਸਟਰੀ ਹੋ ਜਾਏਗੀ।
ਕਿਸ ਬੇਸਿਸ ਤੇ ਅਲਾਟ ਹੋਏ ਸੀ ਇਹ?
ਹਾਂਜੀ।
1980 ਚ ਕਦੋਂ ਜਿਵੇਂ ਅਲਾਟ ਹੋਏ ਸੀ, ਕੀ ਸਕੀਮ ਜਾਂ ਕਿਸ ਬੇਸਿਸ ਤੇ ਅਲਾਟ ਹੋਏ?
ਇਹ ਜੋ ਵੀ ਸਕੀਮਾਂ ਹੁੰਦੀਆਂ ਇੰਪਰੂਵਮੈਂਟ ਟਰਸਟ ਦੀਆਂ, ਉਹਦੇ ਵਿੱਚ ਹੋਏ ਆ।
EWS?
EWS he, but ਮਤਲਬ ਕਿ ਜੋ ਵੀ ਇੰਪਰੂਵਮੈਂਟ ਟਰਸਟ ਦੀ ਸਕੀਮ ਹੁੰਦੀ ਹੈ, ਚਾਹੇ EWS ਆ, EWS ਚ ਹੋਏ ਸੀਗੇ, ਜੇ ਤੁਹਾਡਾ ਇਹ ਸਵਾਲ ਹੈ ਵੀ ਉਹ ਉਹਨਾਂ ਲਈ ਸੀ। ਆ ਹੁਣੇ ਕਿਸੇ ਨੇ ਕੋਈ ਹੋਰ ਸਵਾਲ ਪੁੱਛਿਆ?
ਧਿਆਨ 'ਚ ਕਦੋਂ ਆਇਆ ਸੀ ਜੀ?
ਇਹ ਮੇਰੇ ਧਿਆਨ ਚ ਮਾਮਲਾ ਜੀ, ਜਦੋਂ ਹੁਣ ਮੈਂ ਕਨਵੈਸਿੰਗ ਚਾਲੂ ਕੀਤੀ ਇਹਦੀ ਇਲੈਕਸ਼ਨਾਂ ਦੀ ਕੋਈ 2 ਕੁ ਮਹੀਨੇ ਪਹਿਲਾਂ, ਜਦੋਂ ਵੀ ਮੈਂ ਉਸ ਪਾਸੇ ਜਾਂਦਾ ਸੀਗਾ, ਲੋਕਾਂ ਨੇ ਮੇਰੇ ਧਿਆਨ ਲਾਇਆ। ਫਿਰ ਮੈਂ ਅਫਸਰ ਸਾਹਿਬਾਨ ਨਾਲ ਗੱਲ ਕੀਤੀ, ਚੇਅਰਮੈਨ ਸਾਹਿਬ ਨਾਲ ਗੱਲ ਕੀਤੀ, ਫਿਰ ਉੱਪਰ ਡਾਇਰੈਕਟਰ ਸਾਹਿਬ ਨਾਲ, ਮੰਤਰੀ ਜੀ ਨਾਲ ਗੱਲ ਕੀਤੀ ਔਰ ਸਾਰਿਆਂ ਨਾਲ ਫਿਰ ਅਸੀਂ ਬੈਠ ਕੇ ਇਹ ਬਣਾਇਆ ਗਿਆ ਕਿ ਇਹਨੂੰ ਇਸ ਤਰ੍ਹਾਂ ਆਪਾਂ ਪ੍ਰੋਸੈਸ ਕੋਈ ਬਣਾਈਏ ਔਰ ਕਰ ਦਈਏ।
ਸਰ, ਜਿਹੜਾ ਫਿਰ 12 ਸਾਲ ਦਾ ਆਪਣਾ ਨਹੀਂ ਸਟੇ ਪ੍ਰੂਵ ਕਰ ਪਾਇਆ, ਉਹਨੂੰ ਫਿਰ ਖਾਲੀ ਕਰ
ਤਾਂ ਪਰ ਜੋ ਮੇਰੀ ਖਬਰ ਕਹਿੰਦੀ, ਸਾਰਿਆਂ ਨੂੰ 12 ਸਾਲ ਤੋਂ ਵੱਧ ਹੋ ਚੁੱਕੇ ਆ। ਜੇ ਵਿੱਚੋਂ 2, 4, 5 ਕੇਸ ਹੋਣਗੇ, ਉਹਨਾਂ ਦਾ ਫਿਰ ਬਾਅਦ ਚ ਦੇਖਾਂਗੇ। 12 ਤੋਂ ਕਿਤੇ ਵੱਧ ਹੋ ਗਏ ਆ। ਤਾਂ ਹੀ ਅਸੀਂ ਇਹ ਜਿਹੜਾ ਪ੍ਰੂਫ ਹੈ, ਉਹਨੂੰ ਥੋੜਾ ਜਿਹਾ ਸਿੰਪਲ ਕਰਤਾ ਵੀ ਕੋਈ ਵੀ ਕਾਗਜ਼ ਲਿਆਓ। ਹੁਣ ਆਪਾਂ ਵੋਟਰ ਆਈਡੀ ਕਹਿ ਦਈਏ, ਉਹ ਕਹੇ ਜੀ ਵੋਟਰ ਆਈਡੀ ਮੇਰੇ ਕੋਲ ਹੈ ਨਹੀਂ ਇੰਨੀ। ਸੋ 10 ਤਰ੍ਹਾਂ ਦੇ ਕਾਗਜ਼ ਅਸੀਂ ਦੱਸਤੇ, 10 ਚੋਂ ਕੋਈ ਤਾਂ ਕਿਸੇ ਕੋਲ ਹੋਏਗਾ।
ਟਾਈਮ ਦਿੱਤਾ ਵੀ
ਟਾਈਮ ਇਸ ਤਰ੍ਹਾਂ ਜੀ, ਜਿਹੜਾ ਤਾਂ ਹੈਲਪ ਡੈਸਕ ਹੈ, ਉਹ ਅਸੀਂ 15 ਜੂਨ ਤੱਕ ਲਗਾ ਰਹੇ ਹਾਂ ਉੱਥੇ, ਕਿ ਨਾਮ ਜਿਹੜਾ ਲੁਧਿਆਣਾ ਇੰਪਰੂਵਮੈਂਟ ਟਰਸਟ 'ਚ। ਪਰ ਉਸ ਤੋਂ ਬਾਅਦ ਵੀ ਜੇ ਕੋਈ ਭਾਈ ਬੰਧੂ ਰਹਿ ਜਾਊਗਾ, ਉਹ ਜਾਵੇ, ਪਰ ਉਹਨੂੰ ਹੈਲਪ ਡੈਸਕ ਦੀ ਸਹੂਲਤ ਨਹੀਂ ਮਿਲਣੀ। ਤੇ ਜਿਹੜੀ OTS ਦੀ ਸਕੀਮ ਆ, ਉਹਦੀ ਈਓ ਸਾਹਿਬ ਕਿਹੜੀ ਹੈ ਲਾਸਟ ਡੇਟ?
ਸਰ, 31 ਜੁਲਾਈ ਤੱਕ ਅਪਲਾਈ ਕਰ ਸਕਦੇ।
ਜਿਹੜੇ OTS ਵਾਲੇ ਹੈ, ਜਿਨ੍ਹਾਂ ਨੂੰ ਅਲਾਟ ਹੋਇਆ ਹੋਇਆ, ਜਿਨ੍ਹਾਂ ਨੇ ਉਸ OTS ਜਾਣਾ, ਉਹ 31 ਜੁਲਾਈ ਤੱਕ ਅਖੀਰਲੀ ਡੇਟ ਹੈ। ਪਰ ਜਿਹੜਾ ਹੈਲਪ ਡੈਸਕ ਹੈ, ਤਾਂ ਕਿ ਉਹਨੂੰ ਕਿਤੇ ਲਾਈਨ 'ਚ ਨਾ ਕਿਤੇ ਨਾ, ਸਿਰਫ ਹੈਲਪ ਡੈਸਕ XYZ block ਲਈ ਲਗਾ ਰਹੇ ਆ, ਉਹ 15 ਜੂਨ ਤੱਕ।
ਲੁਧਿਆਣਾ ਇੰਪਰੂਵਮੈਂਟ ਟਰਸਟ ਵੈਰੀਫਿਕੇਸ਼ਨ ਕਰਾਉਣ ਤੋਂ ਬਾਅਦ ਟਰਸਟ ਉਹਨੂੰ ਇੱਕ ਅਲਾਟਮੈਂਟ ਲੈਟਰ ਰਹੇਗਾ, ਫਿਰ ਰਜਿਸਟਰੀ ਹੋਏਗੀ ਕਿ ਕਿਸ ਤਰੀਕੇ ਨਾਲ ਹੋਏਗਾ?
ਪਹਿਲਾਂ ਅਲਾਟਮੈਂਟ ਲੈਟਰ ਹੋਏਗੀ, ਫਿਰ ਰਜਿਸਟਰੀ ਹੋਏਗੀ, ਪੂਰਾ ਪ੍ਰੋਸੈਸ ਫਾਲੋ ਹੋਏਗਾ।
ਕਈਆਂ ਨੇ ਉੱਥੇ ਫਲੈਟ ਲੈ ਕੇ ਰੱਖ ਲਏ ਨੇ, ਰੈਂਟ ਤੇ ਦਿੱਤੇ ਹੋਏ ਨੇ, ਉਹਨਾਂ ਕੋਲ ਆਪਣਾ ਪ੍ਰੂਫ ਕੋਈ ਏਦਾਂ ਦਾ ਹੈ ਨਹੀਂ, ਉਹ ਕੀ ਕਰਨਗੇ?
ਨਹੀਂ, ਫਿਰ ਜੇ ਰੈਂਟ ਤੇ ਦਿੱਤੇ ਹੋਏ ਆ, ਕਿਸੇ ਵਕਤ ਤਾਂ ਆਪ ਹੋਣਾ ਮਾਲਕ, ਕਿਸੇ ਵੇਲੇ ਤਾਂ ਉਹਨੇ ਪਹਿਲਾਂ, ਇਹ ਤਾਂ ਹੈ ਨਹੀਂ ਵੀ ਪਹਿਲਾਂ ਉਹਨੇ ਕਬਜ਼ਾ ਕਰਕੇ 6 ਮਹੀਨਿਆਂ ਬਾਅਦ ਕਹਿ ਦਿੱਤਾ ਵੀ, ਸੋ ਕੁਝ ਤਾਂ ਪ੍ਰੂਫ ਦਵੇ ਨਾ ਕਿ ਇਹ ਵੀ ਉਹ ਮਾਲਕ ਹੈ, ਉਹ ਤਾਂ ਸਾਨੂੰ ਦੇਖਣਾ ਪਏਗਾ। ਹੋਰ ਦੱਸੋ ਜੀ ਕੁਝ? ਚਲੋ ਠੀਕ ਹੈ ਜੀ।
ਇੱਕ ਇਸ ਲਈ ਮਾਹੌਲ ਜਿਹੜਾ ਪੈਨਿਕ ਹੋ ਰਿਹਾ ਹੈ, ਮਾਹੌਲ ਜਿਹੜਾ
ਮੈਂ ਇੱਕ ਵਾਰੀ ਦੁਬਾਰਾ ਸਾਰੇ ਸ਼ਹਿਰੀਆਂ ਨੂੰ ਕਹਿਣਾ ਚਾਹੁੰਦਾ, ਸਾਰੇ ਪੰਜਾਬ ਸੂਬੇ ਵਾਲਿਆਂ ਨੂੰ ਕਿ ਆਪਣੀਆਂ ਜਿਹੜੀਆਂ ਸੁਰੱਖਿਆ ਏਜੰਸੀਆਂ, ਆਪਣੀਆਂ ਸਰਕਾਰਾਂ, ਚਾਹੇ ਸਟੇਟ ਦੀ ਸਰਕਾਰ ਹੈ, ਸੈਂਟਰ ਦੀ ਸਰਕਾਰ ਹੈ, ਉਹ ਸਕਸ਼ਮ ਹੈ ਕਿਸੇ ਵੀ ਥ੍ਰੈਟ ਨੂੰ ਹੈੱਡ ਔਨ ਲੈਣ ਲਈ। ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਮਤਲਬ ਜੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕਹਿੰਦੀ, ਉਹ ਕਹਿਣਾ ਮੰਨੋ। ਜੇ ਉਹ ਬਲੈਕ ਆਊਟ ਕਹਿੰਦੇ ਆ, ਕਰੋ। ਜੇ ਉਹ ਕਹਿੰਦੇ ਆ ਬਾਹਰ ਨਾ ਨਿਕਲੋ, ਨਾ ਨਿਕਲੋ। ਜੇ ਤੁਹਾਨੂੰ ਜ਼ਰੂਰੀ ਕੰਮ ਹੈ, ਨਿਕਲੋ। ਜੇ ਨਹੀਂ ਹੈਗਾ ਤਾਂ ਘਰ ਰਹੋ। ਪਰ ਕੋਈ ਵੀ ਘਬਰਾਹਟ ਪਾਉਣ ਦੀ ਲੋੜ ਨਹੀਂ ਹੈਗੀ। ਜਿੰਨੀ ਘਬਰਾਹਟ ਪਾਓਗੇ, ਓਨਾ ਕੰਮ ਖਰਾਬ ਹੋਏਗਾ। ਹਾਂਜੀ।
ਸਰ, ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਵੱਡਾ ਤਬਕਾ ਪ੍ਰਵਾਸੀ ਮਜ਼ਦੂਰਾਂ ਦਾ ਹੈਗਾ ਵਾ, ਉਹਨਾਂ ਨੇ ਪਲਾਨ ਕਰਨਾ ਸ਼ੁਰੂ ਕਰਤਾ ਵਾ।
ਉਹ ਦੇਖੋ, ਮੈਂ ਕੱਲ ਵੀ ਇੰਡਸਟਰੀਲਿਸਟਾਂ ਨੇ ਬੁਲਾਇਆ ਸੀ, ਮੈਂ ਉੱਥੇ ਗਿਆ ਸੀਗਾ, ਵੀਡੀਓ ਵੀ ਰਿਕਾਰਡ ਕੀਤੀ, ਡੀਸੀ ਸਾਹਿਬ ਨੇ ਵੀ ਰਿਕਾਰਡ ਕਰਤੀ, ਅਸੀਂ ਸਾਰੇ ਪ੍ਰਵਾਸੀਆਂ ਨੂੰ ਕਿਹਾ। ਬਾਕੀ ਇੱਕ ਮੈਂ ਤੁਹਾਨੂੰ ਹੋਰ ਦੱਸਾਂ, ਇਹ ਪ੍ਰਵਾਸੀਆਂ ਇਹ ਮਈ ਤੇ ਜੂਨ ਵਿੱਚ ਵੈਸੇ ਵੀ ਇਹਨਾਂ ਦੀ ਸ਼ਾਰਟੇਜ ਰਹਿੰਦੀ ਹੈ, ਕਿਉਂਕਿ ਉਹਦਾ ਇੱਕ ਕਾਰਨ ਹੈ, ਇੱਕ ਤਾਂ ਵਾਢੀ ਦਾ ਟਾਈਮ ਹੁੰਦਾ, ਉਹ ਗਏ ਹੁੰਦੇ, ਦੂਜਾ ਵਿਆਹ ਬਹੁਤ ਹੁੰਦੇ ਬਿਹਾਰ 'ਚ ਜੂਨ 15 ਤੱਕ, ਤੇ ਉਹ ਵਿਆਹਾਂ ਦਾ ਵੀ ਸੀਜ਼ਨ ਹੈ, ਤਾਂ ਉਹ ਆਪਣੇ ਰਿਸ਼ਤੇਦਾਰਾਂ ਦੇ ਜਾਂਦੇ ਆ। ਕੁਛ ਇਹ ਵੀ ਕਾਰਨ ਬਣ ਸਕਦਾ ਹੈ, ਪਰ ਪੈਨਿਕ ਕਰਨ ਦੀ ਲੋੜ ਨਹੀਂ। ਅਸੀਂ ਸਮਝਾ ਰਹੇ ਆ, ਜਿਨ੍ਹਾਂ ਨੇ ਇਹ ਦੋ ਕਾਰਨਾਂ ਪਿੱਛੇ ਨਹੀਂ ਜਾਣਾ, ਉਹਨਾਂ ਨੂੰ ਅਸੀਂ ਕਹਿ ਰਹੇ ਆ ਕਿ ਅਸੀਂ ਪੂਰੀ ਤਸੱਲੀ ਦੇਵਾਂਗੇ। ਇੱਕ ਮੈਂ ਅੱਜ ਜਾਂ ਕੱਲ ਵਿੱਚ ਆਪਣੇ ਕਾਉਂਸਲਰ ਭਰਾਵਾਂ ਨੂੰ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਵਿਹੜੇ ਆਂਦੇ ਜਿੱਥੇ ਰਹਿੰਦੇ ਆ, ਉਹਨਾਂ ਨੂੰ ਵੀ ਮੈਂ ਰਿਕੁਐਸਟ ਕਰੂੰਗਾ ਕਿ ਜਾ ਕੇ ਉਹਨਾਂ ਨੂੰ ਉਹਨਾਂ ਦੀ ਤਸੱਲੀ ਕਰਕੇ ਆ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਧਿਆਨ ਰੱਖ ਰਹੀ। ਅਸੀਂ ਚਾਹੁੰਦੇ ਨਹੀਂ ਕਿ ਇੰਡਸਟਰੀ ਬੰਦ ਹੋਵੇ ਜਾਂ ਇੰਡਸਟਰੀ ਨੂੰ ਕੋਈ ਪ੍ਰੋਬਲਮ ਹੋਵੇ।
ਸਰ, ਜਿੱਦਾਂ ਤੁਸੀਂ ਕਹਿ ਰਹੇ ਕਿ ਇੰਡਸਟਰੀ ਨੂੰ ਤੁਸੀਂ ਮਿਲੇ ਹੋ, ਤਾਂ ਇੰਡਸਟਰੀ ਦੇ ਉੱਤੇ ਕੁਝ ਇੰਪੈਕਟ ਨਜ਼ਰ ਆ ਰਿਹਾ ਵਾ ਇਸ ਚੀਜ਼ ਦਾ?
ਕੋਈ ਆਰਡਰਸ?
ਉਹ ਦੇ ਨਹੀਂ, ਨਹੀਂ, ਉਹ ਉਹਨਾਂ ਨੂੰ ਥੋੜੀ ਘਬਰਾਹਟ ਸੀਗੀ ਵੀ ਕਿਸੇ ਇੱਕ ਅੱਧੀ ਇੰਡਸਟਰੀ ਦੇ 5-7% ਚਲੇ ਗਏ ਬੰਦੇ, ਕੋਈ ਦੂਜੇ, ਪਰ ਉਹ ਸਾਰੇ ਇੰਡਸਟਰੀਲਿਸਟ ਭਰਾਵਾਂ ਨੇ ਮੈਨੂੰ ਬੁਲਾਇਆ ਸੀ, ਇਕੱਠੇ ਹੋਏ ਸੀ CICU ਵਾਲੇ ਉਪਕਾਰ ਸਿੰਘ ਜੀ ਨੇ ਉਹਨਾਂ
ਮੇਰਾ ਸਵਾਲ ਇਹ ਹੈ ਕਿ ਇਸ ਮਾਹੌਲ ਦੇ ਨਾਲ ਇੰਡਸਟਰੀ ਦੇ ਉੱਤੇ, ਉਹਦੇ ਵਪਾਰ ਦੇ ਉੱਤੇ ਕਿਸ ਤਰ੍ਹਾਂ ਇੰਪੈਕਟ ਪਿਆ?
ਇੰਡਸਟਰੀਲਿਸਟਾਂ ਨੂੰ ਘਬਰਾਹਟ ਨਹੀਂ ਹੈਗੀ, ਪਰ ਜਿਹੜੇ ਕੰਮ ਕਰ ਰਹੇ ਹੈਗੇ ਆ, ਉਹ ਕਹਿੰਦੇ ਆ ਵੀ ਅਸੀਂ ਘਰ ਚਲੇ ਜਾਈਏ, ਪਰ ਉਹ ਅਸੀਂ ਰੋਕਣ ਦੀ ਪੂਰੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਨੂੰ ਤਸੱਲੀ ਦੇਣ ਦੀ ਕੋਸ਼ਿਸ਼।